ਪਹਿਲਾਂ ਤਾਂ ਮੈਂ ਤੁਹਾਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਕਿ ਤੁਸੀਂ ਉਹਨਾਂ ਪਿੰਡਾਂ ਦੇ ਸਰਪੰਚ, ਮੈਂਬਰ ਪੰਚਾਇਤ ਚੁਣੇ ਗਏ, ਜਿਨ੍ਹਾਂ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਕਰਕੇ, ਪਿੰਡਾਂ ਦਾ ਉੱਚ ਪੱਧਰੀ ਕੰਮਕਾਰ ਕਰਾ ਕੇ ਪੰਜਾਬ ਦੇ ਵਿੱਚ ਸਰਕਾਰਾਂ ਬਣਦੀਆਂ ਰਹੀਆਂ। ਸਿਆਸਤ, ਸਰਕਾਰ ਪਿੰਡਾਂ ਤੋਂ ਹੀ ਚੱਲਦੀ ਰਹੀ ਆ। ਜ਼ਿਆਦਾ ਸਾਡਾ ਏਰੀਆ ਵੱਡੇ ਲੈਵਲ ਤੇ ਪੇਂਡੂ ਏਰੀਆ ਆ। ਨਤਮਸਤਕ ਹੁੰਦੇ ਗੁਰਦੁਆਰਾ ਸਾਹਿਬ ਜਾਂ ਕਿਤੇ ਅਰਦਾਸ ਬੇਨਤੀ ਕਰਦੇ ਹੋ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਚੜ੍ਹਦੀ ਕਲਾ ਦੀ, ਉਹਨਾਂ ਦੀ ਲੰਮੀ ਉਮਰ ਦੀ ਜ਼ਰੂਰ ਅਰਦਾਸ ਬੇਨਤੀ ਕਰਿਆ ਕਰੋ, ਕਿਉਂਕਿ ਇਹ ਤਾਂ ਹੀ ਸੰਭਵ ਹੋ ਸਕਿਆ ਤੁਸੀਂ ਸਰਪੰਚ, ਮੈਂਬਰ ਪੰਚਾਇਤ, ਅਸੀਂ ਐਮਐਲਏ, ਮੰਤਰੀ, ਮੁੱਖ ਮੰਤਰੀ ਦੇ ਅਹੁਦਿਆਂ ਤੱਕ, ਚੇਅਰਮੈਨ ਤਾਂ ਹੀ ਪਹੁੰਚੇ ਹਾਂ ਜੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਆਮ ਆਦਮੀ ਪਾਰਟੀ ਬਣਾਈ। ਹਰ ਪਿੰਡ ਦੀ ਇਹ ਕਹਾਣੀ ਸੀ, ਇੱਕ ਅਕਾਲੀ ਦਲ ਦਾ ਪਰਿਵਾਰ ਹੋਣਾ ਤੇ ਇੱਕ ਕਾਂਗਰਸ ਦਾ ਪਰਿਵਾਰ ਹੋਣਾ। ਪਹਿਲਾਂ ਉਸੇ ਪਰਿਵਾਰ ਦਾ ਬਜ਼ੁਰਗ ਦਾਦਾ ਸਰਪੰਚ ਤੇ ਉਸੇ ਤਰ੍ਹਾਂ ਦੂਜੇ ਪਰਿਵਾਰ ਦਾ ਦਾਦਾ ਸਰਪੰਚ, ਫਿਰ ਉਹਦੇ ਬਾਅਦ ਉਹਦਾ ਮੁੰਡਾ, ਫਿਰ ਪੋਤਰਾ, ਫਿਰ ਪੜੋਤਰਾ। ਦੂਜੇ ਬੰਦਿਆਂ ਦੀ ਪਿੰਡ ਚੋਂ ਵਾਰੀ ਨਹੀਂ ਆਉਂਦੀ। ਇਹ ਆਮ ਆਦਮੀ ਪਾਰਟੀ ਆਈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾਈ ਤੇ ਆਪਾਂ ਸਾਰਿਆਂ ਨੇ ਇਹ ਸੋਚਣ ਜੋਗੇ ਵੀ ਹੋ ਗਏ ਕਿ ਅਸੀਂ ਸਰਪੰਚ, ਚੇਅਰਮੈਨ, ਐਮਐਲਏ, ਮੰਤਰੀ ਤੇ ਵੱਡੇ ਵੱਡੇ ਅਹੁਦਿਆਂ ਤੱਕ ਪਹੁੰਚ ਸਕਦੇ ਹਾਂ। ਜਿਹੜੇ ਜਿਹੜੇ ਬੰਦਿਆਂ ਨੇ, ਜਿਹੜੇ ਜਿਹੜੇ ਇਨਸਾਨਾਂ ਨੇ, ਭਾਵੇਂ ਮੇਰੀਆਂ ਭੈਣਾਂ ਨੇ, ਭਾਵੇਂ ਮੇਰੇ ਵੀਰ ਨੇ, ਜਿਨ੍ਹਾਂ ਜਿਨ੍ਹਾਂ ਵੀ ਮਿਹਨਤ ਕੀਤੀ, ਪਾਰਟੀ ਨੇ ਉਹਨਾਂ ਦੀ ਕਦਰ ਕੀਤੀ, ਉਹਨਾਂ ਦਾ ਮੁੱਲ ਪਾਇਆ। ਪਿੰਡ ਚੋਹਲੇ ਦੀ ਗੱਲ ਕਰ ਲਈਏ ਜਾਂ ਖੇਮਕਰਨ ਹਲਕੇ ਦੇ ਪਿੰਡ ਆਸਲ ਉਤਾੜ ਦੀ ਗੱਲ ਕਰ ਲਈਏ, ਹੋਰ ਵੀ ਕਈ ਪਿੰਡਾਂ ਦੀ, ਉਹਨਾਂ ਪਿੰਡਾਂ ਦੇ ਵਿੱਚ ਵੱਡੇ ਵੱਡੇ ਅਰਬਾਂਪਤੀ ਬੰਦੇ ਜਿਹੜੇ ਕਿ ਦੂਜਿਆਂ ਪਾਰਟੀਆਂ ਦੇ ਬੰਦਿਆਂ ਨੂੰ ਨਾਲ ਹਮਾਇਤ ਲੈ ਕੇ ਖੜੇ ਕੀਤੇ ਸਨ, ਤੇ ਇੱਕ ਬੰਨੇ ਸਾਡੇ ਆਮ ਘਰਾਂ ਦੇ ਗਰੀਬ ਬੰਦੇ, ਇੱਥੇ ਕੇਵਲ ਚੋਹਲਾ ਬੈਠਾ ਹੈ, ਆਸਲ ਉਤਾੜ ਤੋਂ ਵੀ ਸਾਡਾ ਭਰਾ ਬੈਠਾ ਹੈ। ਇਹ ਇੱਕ ਆਮ ਘਰਾਂ ਚੋਂ ਮੁੰਡੇ, ਇਹਨਾਂ ਨੂੰ ਲੋਕਾਂ ਨੇ ਸਰਪੰਚ ਬਣਾਇਆ ਤੇ ਜਿਹੜੇ ਅਮੀਰ ਲੋਕ ਸਨ, ਜਿਨ੍ਹਾਂ ਨੇ 80-80, 90-90 ਲੱਖ ਰੁਪਈਆ ਪਿੰਡਾਂ ਦੇ ਵਿੱਚ ਵੰਡਿਆ, ਨਸ਼ੇ ਵੰਡੇ, ਪੈਸੇ ਵੰਡੇ, ਉਹਨਾਂ ਨੂੰ ਲੋਕਾਂ ਨੇ ਨਕਾਰਤਾ, ਵੱਡੇ ਪਰਿਵਾਰਾਂ ਨੂੰ ਹਰਾਤਾ ਤੇ ਆਮ ਘਰਾਂ ਦੇ ਮੁੰਡਿਆਂ ਨੂੰ, ਕੁੜੀਆਂ ਨੂੰ ਲੋਕਾਂ ਨੇ ਸਰਪੰਚ ਬਣਾਤਾ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਵੱਡੇ ਵੱਡੇ ਲੀਡਰ ਆ, ਇਹਨਾਂ ਨੂੰ ਨਫ਼ਰਤ ਕਰਨ ਲੱਗ ਪਏ। ਲੋਕ ਆਪ ਸਿੱਧੇ ਐਮਐਲਏ, ਮੰਤਰੀ ਨਾਲ, ਮੁੱਖ ਮੰਤਰੀ ਨਾਲ ਰਾਬਤਾ ਕਰਨਾ ਚਾਹੁੰਦੇ ਆ। ਤੇ ਪਿਛਲੀਆਂ ਸਰਕਾਰਾਂ 'ਚ ਹੁਣ ਤੁਸੀਂ ਤਾਂ ਸਾਰਾ ਕੁਝ ਵੇਂਹਦੇ ਰਹੇ ਹੋ। ਭਾਵੇਂ ਮੈਂ ਆ ਤੁਹਾਡਾ ਭਰਾ ਦਾਸ, ਤੇ ਭਾਵੇਂ ਸਾਡੇ ਐਮਐਲਏ ਸਾਹਿਬਾਨ ਨੇ, ਸਾਡੇ ਪੂਰੇ ਪੰਜਾਬ ਦੇ ਮੰਤਰੀ ਸਾਹਿਬਾਨ, ਮੁੱਖ ਮੰਤਰੀ ਸਾਹਿਬ, ਮੈਂ ਆਪਣੀ ਗੱਲ ਕਰਾਂ, ਆਪ ਖੁਦ ਸਵੇਰੇ 5 ਵਜੇ ਤੋਂ ਲੈ ਕੇ ਰਾਤ ਦੇ, ਕਈ ਵਾਰ ਮੈਨੂੰ 2-2 ਵੱਜ ਜਾਂਦੇ ਦਫ਼ਤਰ ਦੇ ਵਿੱਚ, ਰਾਤ ਦੇ 2-2, ਤੇ ਫੇਰ ਤੜਕੇ 4:30 ਵਜੇ ਉੱਠ ਪੈਣਾ ਤੇ 5 ਵਜੇ ਫੇਰ ਮੇਰੇ ਦਫ਼ਤਰ ਹਲਕੇ ਦੀ ਸੰਗਤ ਆਉਣ ਲੱਗ ਪੈਂਦੀ ਆ। ਤੇ ਪੁਰਾਣੀਆਂ ਪਾਰਟੀਆਂ 'ਚ ਜਿਹੜੇ ਆਪਣੇ ਐਮਐਲਏ ਮੰਤਰੀ ਆਪਾਂ ਚੁਣ ਕੇ ਭੇਜਦੇ ਸਾਂ, ਆਪਾਂ ਤੇ ਆਪਣੇ ਸਮਝ ਕੇ ਹੀ ਚੁਣਦੇ ਸਾਂ। ਪੰਚਾਇਤਾਂ ਕੋਲ ਬੜੀ ਵੱਡੀ ਤਾਕਤ ਆ, ਸਰਪੰਚਾਂ ਕੋਲ ਬਹੁਤ ਵੱਡੀ ਤਾਕਤ ਆ। ਜਿਹੜੇ ਬਲਾਕ ਦੇ ਵਿੱਚ ਅਫਸਰ ਨੇ, ਉਹ ਵੀ ਸਤਿਕਾਰਯੋਗ ਨੇ, ਕਿਉਂਕਿ ਰਲ ਮਿਲ ਕੇ ਹੀ ਕੰਮ ਚੱਲਣਾ ਪਿੰਡਾਂ ਦੇ ਵਿਕਾਸ ਦਾ। ਕਿਸੇ ਵੀ ਬੀਡੀਓ, ਸੈਕਟਰੀ, ਗ੍ਰਾਮ ਸੇਵਕ ਜਾਂ ਕਿਸੇ ਹੋਰ ਅਧਿਕਾਰੀ ਤੋਂ ਤੁਹਾਨੂੰ ਸੰਗਣ ਦੀ, ਝੱਕਣ ਦੀ ਜਾਂ ਉਹਨਾਂ ਦੇ ਦਬਾਅ ਹੇਠ ਆਉਣ ਦੀ ਲੋੜ ਨਹੀਂ। ਅਫਸਰ ਸਿਰਫ ਤੁਹਾਡਾ ਰਿਕਾਰਡ ਸਾਂਭਣ ਲਈ ਸਰਕਾਰ ਵੱਲੋਂ ਨਿਯੁਕਤ ਕੀਤੇ ਜਾਂਦੇ ਆ। ਕੰਮ ਸਾਰਾ ਪਿੰਡਾਂ ਦੇ ਵਿੱਚ ਸਰਪੰਚਾਂ ਨੇ, ਪੰਚਾਇਤਾਂ ਨੇ ਕਰਨਾ, ਤੁਸੀਂ ਕਰਨਾ ਸਾਰਾ ਕੰਮ। ਜਿਹੜੇ ਅਫਸਰ ਨੇ, ਉਹਨਾਂ ਦਾ ਕੰਮ ਆ ਸਾਰੇ ਦਾ ਸਾਰਾ ਰਿਕਾਰਡ ਜਿਹੜਾ ਉਹਨੂੰ ਦਰੁਸਤ ਕਰਕੇ ਰੱਖਣਾ। ਸਾਰਾ ਕੰਮ ਚਲਾਉਣਾ ਸਾਡੀਆਂ ਪੰਚਾਇਤਾਂ ਨੇ, ਸਾਡੇ ਸਰਪੰਚਾਂ ਨੇ। ਤਾਂ ਮੈਂ ਬੇਨਤੀ ਕਰੂੰਗਾ ਕਿ ਕੋਈ ਵੀ ਕੰਮ ਹੋਵੇ, ਕੋਈ ਵੀ ਕੰਮ ਹੋਵੇ ਤੇ ਭਾਵੇਂ ਕਿਸੇ ਵੀ ਪਾਰਟੀ ਦਾ ਕੋਈ ਚੁਣਿਆ ਨੁਮਾਇੰਦਾ ਸਰਪੰਚ, ਉਹ ਸਾਡੇ ਵੱਲੋਂ ਜੀ ਆਇਆਂ ਨੂੰ ਆ। ਤੁਸੀਂ ਮਤੇ ਪਾਇਓ, ਪਿੰਡ ਦੇ ਵਿਕਾਸ ਲਈ ਅਸੀਂ ਤੁਹਾਨੂੰ ਗ੍ਰਾਂਟਾਂ ਦੀ ਕਮੀ ਨਹੀਂ ਆਉਣ ਦੇਵਾਂਗੇ। ਜਿੰਨੇ ਪੈਸੇ ਪਿੰਡਾਂ ਦੇ ਵਿਕਾਸ ਲਈ ਤੁਸੀਂ ਕਹੋਗੇ, ਜੇ ਇੱਕ ਇੱਕ ਪਿੰਡ ਨੂੰ ਜੇ ਕਹੋਗੇ ਨਾ 5-5, 7-7 ਕਰੋੜ, ਓਨੇ ਪੈਸੇ ਤੁਹਾਡੇ ਪਿੰਡ ਨੂੰ ਦੇ ਦਿਆਂਗੇ। ਗ੍ਰਾਂਟਾਂ ਦੀ ਸਰਦਾਰ ਭਗਵੰਤ ਸਿੰਘ ਮਾਨ ਤੁਹਾਨੂੰ ਕਮੀ ਨਹੀਂ ਆਉਣ ਦੇਣਗੇ। ਕੰਮ ਕਰਾਉਣਾ ਤੁਹਾਡੀ ਜ਼ਿੰਮੇਵਾਰੀ ਆ। ਇਮਾਨਦਾਰੀ ਨਾਲ, ਨੇਕ ਦਿਲੀ ਨਾਲ ਤੁਸੀਂ ਦਿਨ ਰਾਤ ਕੰਮ ਕਰਿਓ। ਤੇ ਇਕੱਲਾ ਇਹ ਨਹੀਂ ਕਿ ਆਪਾਂ ਇਹੋ ਸੋਚਣਾ ਵੀ ਇੱਕ ਵਾਰ ਸਰਪੰਚ ਬਣ ਗਏ ਆ ਤੇ ਮੁੜ ਕੇ ਬਸ। ਅਸੀਂ ਚਾਹੁੰਦੇ ਆ ਤੁਸੀਂ ਵਾਰ-ਵਾਰ ਸਰਪੰਚ ਚੁਣੇ ਜਾਓ, ਤੁਹਾਨੂੰ ਪਿੰਡ ਦੀ ਸੰਗਤ ਸਰਬਸੰਮਤੀ ਨਾਲ ਅੱਗੇ ਕਰੇ ਕਿ ਇਹ ਸਰਪੰਚ ਪਿਛਲੇ ਸਰਪੰਚਾਂ ਨਾਲੋਂ ਬਹੁਤ ਜ਼ਿਆਦਾ ਇਮਾਨਦਾਰ ਆ, ਇਹਨੇ ਤਨਦੇਹੀ ਨਾਲ ਪਿੰਡ ਦਾ ਵਿਕਾਸ ਕੀਤਾ ਆ ਤੇ ਅਸੀਂ ਇਹਨੂੰ ਸਰਬਸੰਮਤੀ ਨਾਲ ਸਰਪੰਚ ਬਣਾਉਣਾ ਆ। ਤੇ ਜਿਹੜੀਆਂ ਪੰਚਾਇਤਾਂ
ਅੱਜ ਤੁਸੀਂ ਸਹੁੰ ਚੁੱਕ ਸਮਾਗਮ ਦੇ ਵਿੱਚ ਸਾਰੇ ਆਪੋ ਆਪਣੇ ਪਿੰਡਾਂ ਵਿੱਚੋਂ ਪਹੁੰਚੇ ਹੋ ਅਤੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਆਪੋ ਆਪਣੇ ਨਗਰਾਂ ਦੇ ਮੈਂਬਰ ਚੁਣੇ ਜਾਣ ਤੇ ਵਧਾਈ ਦੇਣਾ ਅਤੇ ਆਸ ਕਰਦਾ ਕਿ ਜਿਹੜੀਆਂ ਜ਼ਿੰਮੇਵਾਰੀਆਂ ਨਗਰ ਨਿਵਾਸੀਆਂ ਨੇ ਤੁਹਾਡੇ ਸਿਰ ਤੇ ਪਾਈਆਂ, ਉਹ ਜ਼ਿੰਮੇਵਾਰੀਆਂ ਨੂੰ ਤੁਸੀਂ ਬਹੁਤ ਹੀ ਸੁਚੱਜੇ ਢੰਗ ਨਾਲ ਨਿਭਾਓਗੇ। ਪਿੰਡਾਂ ਦੇ ਵਿਕਾਸ ਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਆਪਣਾ ਜਿਹੜਾ ਯੋਗਦਾਨ ਹੈ, ਉਹ ਪਾਓਗੇ। ਮੈਂ ਅਖੀਰ ਦੇ ਵਿੱਚ ਫਿਰ ਤੁਹਾਨੂੰ ਸਾਰਿਆਂ ਨੂੰ ਇੱਥੇ ਆਪਣੇ ਸਾਥੀ ਪੂਰੇ ਜ਼ਿਲ੍ਹੇ ਦੇ ਚੁਣੇ ਗਏ ਮੈਂਬਰ ਸਾਹਿਬਾਨਾਂ ਨੂੰ ਇੱਥੇ ਪਹੁੰਚਣ ਤੇ ਬਹੁਤ ਬਹੁਤ ਵਧਾਈ ਦੇਣਾ ਤੇ ਜੀ ਆਖਦਾ, ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਮੈਂ ਤੁਹਾਨੂੰ, ਤੁਹਾਡੇ ਪਰਿਵਾਰਾਂ ਨੂੰ, ਤੁਹਾਡੇ ਰਿਸ਼ਤੇਦਾਰਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਕਿ ਤੁਸੀਂ ਪੰਚ ਸਰਪੰਚ ਬਣੇ ਹੋ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਜਿਹੜਾ ਸਫ਼ਰ ਤੁਸੀਂ ਆਪਣੀ ਪੰਚੀ ਸਰਪੰਚੀ ਤੋਂ ਸ਼ੁਰੂ ਕੀਤਾ ਹੈ, ਇਹ ਰਾਜਨੀਤਿਕ ਦੇ ਵਿੱਚ, ਇਸ ਲੋਕ ਸੇਵਾ ਦੇ ਕੈਰੀਅਰ ਦੇ ਵਿੱਚ ਤੁਹਾਡੇ ਇਸ ਸਫ਼ਰ ਨੂੰ ਬੁਲੰਦੀਆਂ ਤੱਕ ਪ੍ਰਮਾਤਮਾ ਪਹੁੰਚਾਵੇ। ਜਿੱਥੇ ਮੇਰੇ ਤੋਂ ਪਹਿਲਾਂ ਸਰਦਾਰ ਐਮਐਲਏ ਸਰਵਣ ਸਿੰਘ ਧੁਰ ਨੇ ਤੁਹਾਨੂੰ ਜੀ ਆਇਆਂ ਨੂੰ ਆਖਿਆ, ਉੱਥੇ ਮੈਂ ਤੁਹਾਡਾ, ਆਪ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤਾਂ ਵੋਟ ਪਾ ਕੇ ਲੋਕ ਆਪਾਂ ਨੂੰ ਮੈਂਬਰ ਪੰਚਾਇਤ, ਸਰਪੰਚ, ਐਮਐਲਏ ਬਣਾਉਂਦੇ ਆ, ਪਰ ਸੰਵਿਧਾਨਕ ਤੌਰ ਤੇ ਆਪਾਂ ਉਦੋਂ ਬਣਦੇ ਆ ਜਦੋਂ ਆਪਾਂ ਇੱਥੇ ਆ ਕੇ ਸਹੁੰ ਚੁੱਕ ਸਮਾਗਮ ਦੇ ਵਿੱਚ ਪਹੁੰਚ ਕਰਦੇ ਆ ਤੇ ਸਹੁੰ ਚੁੱਕ ਕੇ ਆਪਾਂ ਅੱਜ ਤੁਸੀਂ, ਵੈਸੇ ਤਾਂ ਪਬਲਿਕ ਉਦੋਂ ਹੀ ਬਣਾ ਦਿੰਦੀ ਹੈ, ਪਰ ਰਸਮੀ ਤੌਰ ਤੇ ਅੱਜ ਤੁਸੀਂ ਮੈਂਬਰ ਪੰਚਾਇਤ ਤੇ ਬਣੋਗੇ। ਲਗਭਗ ਆਪਣੇ ਜ਼ਿਲ੍ਹੇ ਦੇ ਵਿੱਚ 3882 ਦੇ ਲਗਭਗ ਜਿਹੜੇ ਆ ਉਹ ਮੈਂਬਰ ਬਣੇ ਨੇ ਤੇ 567 ਦੇ ਲਗਭਗ ਜਿਹੜੇ ਆ ਉਹ ਆਪਣੇ ਸਰਪੰਚ ਬਣੇ ਨੇ। ਮੈਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦੇਣਾ ਤੇ ਨਾਲ ਹੀ ਧੰਨਵਾਦ ਕਰਦਾ। ਇੱਕ ਐਮਐਲਏ ਬਣਨਾ, ਕਿਉਂਕਿ ਮੈਂ ਬੜੀਆਂ ਚੋਣਾਂ ਵੇਖ ਲਈਆਂ ਨੇ, ਪਾਰਟੀ ਅਲੱਗ-ਅਲੱਗ ਜਗ੍ਹਾ ਡਿਊਟੀ ਲਾਉਂਦੀ ਹੈ ਤੇ ਬੜੀਆਂ ਪਿਛਲੇ 2.5 ਸਾਲ 'ਚ ਚੋਣਾਂ ਜਿਹੜੀਆਂ ਦੇਖੀਆਂ, ਪਰ ਜਦੋਂ ਐਤਕੀਂ ਮੈਂਬਰੀ ਤੇ ਸਰਪੰਚੀ ਦੀ ਚੋਣ ਆਪ ਨਿੱਜੀ ਤੌਰ ਤੇ ਵੇਖੀ ਹੈ, ਕਿਉਂਕਿ ਅਸੀਂ ਤਾਂ ਆਮ ਪਰਿਵਾਰ ਚੋਂ ਆਏ, ਪਹਿਲੀ ਵਾਰ ਰਾਜਨੀਤੀ 'ਚ ਹਿੱਸਾ ਲਿਆ ਹੈ, ਤੇ ਮੈਂਬਰ ਤੇ ਸਰਪੰਚ ਬਣਨਾ ਬੜਾ ਔਖਾ ਹੈ।
ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਕੁਮਾਰ ਜੀ, ਹੋਰ ਵੀ ਸਾਡੇ ਸਿਵਲ ਦੇ ਅਧਿਕਾਰੀ ਸਾਹਿਬਾਨ, ਪੁਲਿਸ ਡਿਪਾਰਟਮੈਂਟ ਦੇ ਤੇ ਹੋਰ ਵੀ ਵੱਖ-ਵੱਖ ਮਹਿਕਮਿਆਂ ਦੇ ਬੀਡੀਪੀਓ, ਡੀਡੀਪੀਓ, ਸੈਕਟਰੀ ਤੇ ਸਾਰੇ ਹੀ ਅਫਸਰ ਸਾਹਿਬਾਨ, ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਕਿ ਤੁਸੀਂ ਉਹਨਾਂ ਪਿੰਡਾਂ ਦੇ ਸਰਪੰਚ, ਮੈਂਬਰ ਪੰਚਾਇਤ ਚੁਣੇ ਗਏ, ਜਿਨ੍ਹਾਂ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਕਰਕੇ ਪਿੰਡਾਂ ਦਾ ਉੱਚ ਪੱਧਰੀ ਕੰਮਕਾਰ ਕਰਾ ਕੇ ਪੰਜਾਬ ਦੇ ਵਿੱਚ ਸਰਕਾਰਾਂ ਬਣਦੀਆਂ ਰਹੀਆਂ, ਕਿਉਂਕਿ ਪੰਜਾਬ ਦੇ ਵਿੱਚ ਸਿਆਸਤ ਸਰਕਾਰ ਪਿੰਡਾਂ ਤੋਂ ਹੀ ਚੱਲਦੀ ਰਹੀ ਆ। ਜ਼ਿਆਦਾ ਸਾਡਾ ਏਰੀਆ ਵੱਡੇ ਲੈਵਲ ਤੇ ਪੇਂਡੂ ਏਰੀਆ ਆ। ਤੇ ਗੁਰੂ ਰੂਪ ਸਾਧ ਸੰਗਤ ਜੀ, ਮੈਂ ਇਹ ਬੇਨਤੀ ਕਰੂੰਗਾ ਕਿ ਜਦੋਂ ਵੀ ਤੁਸੀਂ ਨਤਮਸਤਕ ਹੁੰਦੇ ਗੁਰਦੁਆਰਾ ਸਾਹਿਬ ਜਾਂ ਕਿਤੇ ਅਰਦਾਸ ਬੇਨਤੀ ਕਰਦੇ ਹੋ, ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਚੜ੍ਹਦੀ ਕਲਾ ਦੀ, ਉਹਨਾਂ ਦੀ ਲੰਮੀ ਉਮਰ ਦੀ ਜ਼ਰੂਰ ਅਰਦਾਸ ਬੇਨਤੀ ਕਰਿਆ ਕਰੋ, ਕਿਉਂਕਿ ਇਹ ਤਾਂ ਹੀ ਸੰਭਵ ਹੋ ਸਕਿਆ। ਤੁਸੀਂ ਸਰਪੰਚ, ਮੈਂਬਰ ਪੰਚਾਇਤ, ਅਸੀਂ ਐਮਐਲਏ, ਮੰਤਰੀ, ਮੁੱਖ ਮੰਤਰੀ ਦੇ ਅਹੁਦਿਆਂ ਤੱਕ, ਚੇਅਰਮੈਨ ਤਾਂ ਹੀ ਪਹੁੰਚੇ ਹਾਂ ਜੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਆਮ ਆਦਮੀ ਪਾਰਟੀ ਬਣਾਈ ਹੈ। ਨਹੀਂ ਤੇ ਆਪਾਂ ਵੇਖਦੇ ਰਹੇ ਹਾਂ, ਹਰ ਪਿੰਡ ਦੀ ਇਹ ਕਹਾਣੀ ਸੀ, ਇੱਕ ਅਕਾਲੀ ਦਲ ਦਾ ਪਰਿਵਾਰ ਹੋਣਾ ਤੇ ਇੱਕ ਕਾਂਗਰਸ ਦਾ ਪਰਿਵਾਰ ਹੋਣਾ। ਪਹਿਲਾਂ ਉਸੇ ਪਰਿਵਾਰ ਦਾ ਬਜ਼ੁਰਗ ਦਾਦਾ ਸਰਪੰਚ ਤੇ ਉਸੇ ਤਰ੍ਹਾਂ ਦੂਜੇ ਪਰਿਵਾਰ ਦਾ ਦਾਦਾ ਸਰਪੰਚ, ਫਿਰ ਉਹਦੇ ਬਾਅਦ ਉਹਦਾ ਮੁੰਡਾ, ਫਿਰ ਪੋਤਰਾ, ਫਿਰ ਪੜੋਤਰਾ। ਦੂਜੇ ਬੰਦਿਆਂ ਦੀ ਪਿੰਡ ਚੋਂ ਵਾਰੀ ਨਹੀਂ ਆਉਂਦੀ। ਇਹ ਆਮ ਆਦਮੀ ਪਾਰਟੀ ਆਈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾਈ ਤੇ ਆਪਾਂ ਸਾਰਿਆਂ ਨੇ ਇਹ ਸੋਚਣ ਜੋਗੇ ਵੀ ਹੋ ਗਏ ਕਿ ਅਸੀਂ ਸਰਪੰਚ, ਚੇਅਰਮੈਨ, ਐਮਐਲਏ, ਮੰਤਰੀ ਤੇ ਵੱਡੇ ਵੱਡੇ ਅਹੁਦਿਆਂ ਤੱਕ ਪਹੁੰਚ ਸਕਦੇ ਹਾਂ। ਤੇ ਆਮ ਆਦਮੀ ਪਾਰਟੀ ਇਹ ਬੰਦੇ ਨੂੰ ਉਹਦੀ ਮਿਹਨਤ ਦਾ ਮਿਹਨਤਾਨਾ ਵੀ ਦਿੰਦੀ ਆ। ਜਿਹੜੇ ਜਿਹੜੇ ਬੰਦਿਆਂ ਨੇ, ਜਿਹੜੇ ਜਿਹੜੇ ਇਨਸਾਨਾਂ ਨੇ, ਭਾਵੇਂ ਮੇਰੀਆਂ ਭੈਣਾਂ ਨੇ, ਭਾਵੇਂ ਮੇਰੇ ਵੀਰ ਨੇ, ਜਿਨ੍ਹਾਂ ਜਿਨ੍ਹਾਂ ਵੀ ਮਿਹਨਤ ਕੀਤੀ, ਪਾਰਟੀ ਨੇ ਉਹਨਾਂ ਦੀ ਕਦਰ ਕੀਤੀ, ਉਹਨਾਂ ਦਾ ਮੁੱਲ ਪਾਇਆ। ਭਾਵੇਂ ਕੋਈ ਘਰੋਂ ਗਰੀਬ ਸੀ ਤੇ ਭਾਵੇਂ ਕੋਈ ਅਮੀਰ, ਜਿਹਨੇ ਪਾਰਟੀ ਲਈ ਮਿਹਨਤ ਕੀਤੀ ਆ, ਪਾਰਟੀ ਨੇ ਉਹਨੂੰ ਟਿਕਟ ਦੇ ਕੇ ਪਿੰਡ ਦਾ ਸਰਪੰਚ ਪਿੰਡ ਦੀ ਸੰਗਤ ਨੇ ਉਹਨੂੰ ਬਣਾਇਆ। ਪਿੰਡ ਦੀਆਂ ਸੰਗਤਾਂ ਨੇ ਕਈ ਜਗ੍ਹਾ ਤੇ ਵੱਡੇ ਵੱਡੇ ਅਮੀਰ ਲੋਕ ਸਨ। ਪਿੰਡ ਚੋਹਲੇ ਦੀ ਗੱਲ ਕਰ ਲਈਏ ਜਾਂ ਖੇਮਕਰਨ ਹਲਕੇ ਦੇ ਪਿੰਡ ਅਸਲ ਉਤਾੜ ਦੀ ਗੱਲ ਕਰ ਲਈਏ, ਹੋਰ ਵੀ ਕਈ ਪਿੰਡਾਂ ਦੀ, ਉਹਨਾਂ ਪਿੰਡਾਂ ਦੇ ਵਿੱਚ ਵੱਡੇ ਵੱਡੇ ਅਰਬਾਂਪਤੀ ਬੰਦੇ ਜਿਹੜੇ ਕਿ ਦੂਜਿਆਂ ਪਾਰਟੀਆਂ ਦੇ ਬੰਦਿਆਂ ਨੂੰ ਨਾਲ ਹਮਾਇਤ ਲੈ ਕੇ ਖੜੇ ਕੀਤੇ ਸਨ, ਤੇ ਇੱਕ ਬੰਨੇ ਸਾਡੇ ਆਮ ਘਰਾਂ ਦੇ ਗਰੀਬ ਬੰਦੇ, ਇੱਥੇ ਕੇਵਲ ਚੋਹਲਾ ਬੈਠਾ ਹੈ, ਅਸਲ ਉਤਾੜ ਤੋਂ ਵੀ ਸਾਡਾ ਭਰਾ ਬੈਠਾ ਹੈ। ਇਹ ਇੱਕ ਆਮ ਘਰਾਂ ਚੋਂ ਮੁੰਡੇ, ਇਹਨਾਂ ਨੂੰ ਲੋਕਾਂ ਨੇ ਸਰਪੰਚ ਬਣਾਇਆ ਤੇ ਜਿਹੜੇ ਅਮੀਰ ਲੋਕ ਸਨ ਜਿਨ੍ਹਾਂ ਨੇ 80-80, 90-90 ਲੱਖ ਰੁਪਈਆ ਪਿੰਡਾਂ ਦੇ ਵਿੱਚ ਵੰਡਿਆ, ਨਸ਼ੇ ਵੰਡੇ, ਪੈਸੇ ਵੰਡੇ, ਉਹਨਾਂ ਨੂੰ ਲੋਕਾਂ ਨੇ ਨਕਾਰਤਾ, ਵੱਡੇ ਪਰਿਵਾਰਾਂ ਨੂੰ ਹਰਾਤਾ ਤੇ ਆਮ ਘਰਾਂ ਦੇ ਮੁੰਡਿਆਂ ਨੂੰ, ਕੁੜੀਆਂ ਨੂੰ ਲੋਕਾਂ ਨੇ ਸਰਪੰਚ ਬਣਾਤਾ।
ਗੁਰੂ ਰੂਪ ਸਾਧ ਸੰਗਤ ਜੀ, ਆਉਣ ਵਾਲੇ ਸਮੇਂ ਦੇ ਵਿੱਚ ਇਹ ਨਹੀਂ ਵੀ ਇਕੱਲੀ ਸਰਪੰਚੀ ਦੇ ਵਿੱਚ ਇਹ ਸੰਭਵ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਵੱਡੇ ਵੱਡੇ ਲੀਡਰ ਆ, ਇਹਨਾਂ ਨੂੰ ਨਫ਼ਰਤ ਕਰਨ ਲੱਗ ਪਏ ਆ। ਜਿਹੜੇ ਰਵਾਇਤੀ ਪਾਰਟੀਆਂ ਦੇ ਰਵਾਇਤੀ ਲੀਡਰ ਆ ਪਿੰਡਾਂ ਦੇ ਵਿੱਚ, ਉਹਨਾਂ ਦੇ ਪਿੱਛੇ ਹੁਣ ਵੋਟਾਂ ਨਹੀਂ ਰਹਿ ਗਈਆਂ। ਲੋਕ ਆਪ ਸਿੱਧੇ ਐਮਐਲਏ ਮੰਤਰੀ ਨਾਲ, ਮੁੱਖ ਮੰਤਰੀ ਨਾਲ ਰਾਬਤਾ ਕਰਨਾ ਚਾਹੁੰਦੇ ਆ। ਤੇ ਪਿਛਲੀਆਂ ਸਰਕਾਰਾਂ 'ਚ ਹੁਣ ਤੁਸੀਂ ਤਾਂ ਸਾਰਾ ਕੁਝ ਵੇਂਹਦੇ ਰਹੇ ਹੋ। ਭਾਵੇਂ ਮੈਂ ਆ ਤੁਹਾਡਾ ਭਰਾ ਦਾਸ, ਤੇ ਭਾਵੇਂ ਸਾਡੇ ਐਮਐਲਏ ਸਾਹਿਬਾਨ ਨੇ, ਸਾਡੇ ਪੂਰੇ ਪੰਜਾਬ ਦੇ ਮੰਤਰੀ ਸਾਹਿਬਾਨ, ਮੁੱਖ ਮੰਤਰੀ ਸਾਹਿਬ, ਮੈਂ ਆਪਣੀ ਗੱਲ ਕਰਾਂ, ਆਪ ਖੁਦ ਸਵੇਰੇ 5 ਵਜੇ ਤੋਂ ਲੈ ਕੇ ਰਾਤ ਦੇ ਕਈ ਵਾਰ ਮੈਨੂੰ 2-2 ਵੱਜ ਜਾਂਦੇ ਦਫ਼ਤਰ ਦੇ ਵਿੱਚ, ਰਾਤ ਦੇ 2-2, ਤੇ ਫੇਰ ਤੜਕੇ 4:30 ਵਜੇ ਉੱਠ ਪੈਣਾ ਤੇ 5 ਵਜੇ ਫੇਰ ਮੇਰੇ ਦਫ਼ਤਰ ਹਲਕੇ ਦੀ ਸੰਗਤ ਆਉਣ ਲੱਗ ਪੈਂਦੀ ਆ। ਤੇ ਪੁਰਾਣੀਆਂ ਪਾਰਟੀਆਂ 'ਚ ਜਿਹੜੇ ਆਪਣੇ ਐਮਐਲਏ ਮੰਤਰੀ ਆਪਾਂ ਚੁਣ ਕੇ ਭੇਜਦੇ ਸਾਂ, ਆਪਾਂ ਤੇ ਆਪਣੇ ਸਮਝ ਕੇ ਹੀ ਚੁਣਦੇ ਸਾਂ, ਪਰ ਜਦੋਂ ਜਿੱਤ ਜਾਂਦੇ ਸੀ, ਉਹਦੇ ਬਾਅਦ ਨਾ ਤਾਂ ਕੋਈ ਐਮਐਲਏ ਕਿਸੇ ਨੂੰ ਲੱਭਦਾ ਸੀ, ਨਾ ਕੋਈ ਮੰਤਰੀ। ਤੇ ਜੇ ਮਿਲਣਾ ਵੀ ਤੇ ਉਹਨਾਂ ਬੰਦਿਆਂ ਨੂੰ ਮਿਲਣਾ ਜਿਹੜੇ ਇੱਕ ਪਿੰਡ ਦੇ ਵਿੱਚ ਇੱਕ ਦੋ ਮੋਹਤਬਰ ਰੱਖੇ ਹੋਣੇ, ਦੂਜੇ ਆਮ ਬੰਦਿਆਂ ਦੀ ਐਮਐਲਏ ਮੰਤਰੀਆਂ ਤੱਕ ਪਹੁੰਚ ਹੀ ਨਹੀਂ ਹੁੰਦੀ। ਤੇ ਗੁਰੂ ਰੂਪ ਸਾਧ ਸੰਗਤ ਜੀ, ਮੈਂ ਗਾਂਹ ਵੀ ਬੇਨਤੀ ਕਰਦਾ, ਗਾਂਹ ਵੀ ਅਸੀਂ ਦਿਨ ਰਾਤ ਲੋਕਾਂ ਦੀ, ਸੰਗਤ ਦੀ ਸੇਵਾ ਕਰਾਂਗੇ। ਤੇ ਉਸੇ ਤਰ੍ਹਾਂ ਤੁਸੀਂ ਵੀ, ਪੰਚਾਇਤਾਂ ਕੋਲ ਬੜੀ ਵੱਡੀ ਤਾਕਤ ਆ, ਸਰਪੰਚਾਂ ਕੋਲ ਬਹੁਤ ਵੱਡੀ ਤਾਕਤ ਆ। ਜਿਹੜੇ ਬਲਾਕ ਦੇ ਵਿੱਚ ਅਫਸਰ ਨੇ, ਉਹ ਵੀ ਸਤਿਕਾਰਯੋਗ ਨੇ, ਕਿਉਂਕਿ ਰਲ ਮਿਲ ਕੇ ਹੀ ਕੰਮ ਚੱਲਣਾ ਪਿੰਡਾਂ ਦੇ ਵਿਕਾਸ ਦਾ। ਪਰ ਮੈਂ ਇੱਥੇ ਤੁਹਾਨੂੰ ਦੱਸ ਦਿਆਂ, ਕਿਸੇ ਵੀ ਬੀਡੀਓ, ਸੈਕਟਰੀ, ਗ੍ਰਾਮ ਸੇਵਕ ਜਾਂ ਕਿਸੇ ਹੋਰ ਅਧਿਕਾਰੀ ਤੋਂ ਤੁਹਾਨੂੰ ਸੰਗਣ ਦੀ, ਝੱਕਣ ਦੀ ਜਾਂ ਉਹਨਾਂ ਦੇ ਦਬਾਅ ਹੇਠ ਆਉਣ ਦੀ ਲੋੜ ਨਹੀਂ। ਅਫਸਰ ਸਿਰਫ ਤੁਹਾਡਾ ਰਿਕਾਰਡ ਸਾਂਭਣ ਲਈ ਸਰਕਾਰ ਵੱਲੋਂ ਨਿਯੁਕਤ ਕੀਤੇ ਜਾਂਦੇ ਆ। ਕੰਮ ਸਾਰਾ ਪਿੰਡਾਂ ਦੇ ਵਿੱਚ ਸਰਪੰਚਾਂ ਨੇ, ਪੰਚਾਇਤਾਂ ਨੇ ਕਰਨਾ, ਤੁਸੀਂ ਕਰਨਾ ਸਾਰਾ ਕੰਮ। ਜੇ ਕੋਈ ਅਫਸਰ ਕਹਵੇ ਨਾ ਵੀ ਮੇਰੇ ਸਾਈਨਾਂ ਨਾਲ ਹੀ ਸਾਰਾ ਕੰਮ ਹੋਣਾ, ਬਿਲਕੁਲ ਇਹ ਗੱਲ ਨਹੀਂ ਗੀ। ਪੰਚਾਇਤਾਂ ਦੇ ਸਾਈਨਾਂ ਨਾਲ ਹੀ ਸਾਰੇ ਕੰਮ ਚੱਲਣੇ ਆ। ਜਿਹੜੇ ਅਫਸਰ ਨੇ, ਉਹਨਾਂ ਦਾ ਕੰਮ ਆ ਸਾਰੇ ਦਾ ਸਾਰਾ ਰਿਕਾਰਡ ਜਿਹੜਾ ਉਹਨੂੰ ਦਰੁਸਤ ਕਰਕੇ ਰੱਖਣਾ। ਸਾਰਾ ਕੰਮ ਚਲਾਉਣਾ ਸਾਡੀਆਂ ਪੰਚਾਇਤਾਂ ਨੇ, ਸਾਡੇ ਸਰਪੰਚਾਂ ਨੇ। ਤਾਂ ਮੈਂ ਬੇਨਤੀ ਕਰੂੰਗਾ ਕਿ ਕੋਈ ਵੀ ਕੰਮ ਹੋਵੇ, ਕੋਈ ਵੀ ਕੰਮ ਹੋਵੇ ਤੇ ਭਾਵੇਂ ਕਿਸੇ ਵੀ ਪਾਰਟੀ ਦਾ ਕੋਈ ਚੁਣਿਆ ਨੁਮਾਇੰਦਾ ਸਰਪੰਚ, ਉਹ ਸਾਡੇ ਵੱਲੋਂ ਜੀ ਆਇਆਂ ਨੂੰ ਆ। ਤੁਸੀਂ ਮਤੇ ਪਾਇਓ, ਪਿੰਡ ਦੇ ਵਿਕਾਸ ਲਈ ਅਸੀਂ ਤੁਹਾਨੂੰ ਗ੍ਰਾਂਟਾਂ ਦੀ ਕਮੀ ਨਹੀਂ ਆਉਣ ਦੇਵਾਂਗੇ। ਭਾਵੇਂ ਦਾਸ ਆ, ਭਾਵੇਂ ਮੇਰੇ ਸਾਥੀ ਐਮਐਲਏ ਸਾਹਿਬਾਨ ਨੇ, ਤੁਸੀਂ ਮਤੇ ਪਾ ਕੇ ਕੰਮ ਬੀਡੀਓ ਦਫ਼ਤਰ 'ਚ ਦਿਓ, ਅੱਗੇ ਕੰਮ ਪਾਸ ਕਰਾਉਣੇ ਸਾਡੀ ਜ਼ਿੰਮੇਵਾਰੀ ਆ। ਜਿੰਨੇ ਪੈਸੇ ਪਿੰਡਾਂ ਦੇ ਵਿਕਾਸ ਲਈ ਤੁਸੀਂ ਕਹੋਗੇ, ਜੇ ਇੱਕ ਇੱਕ ਪਿੰਡ ਨੂੰ ਜੇ ਕਹੋਗੇ ਨਾ 5-5, 7-7 ਕਰੋੜ, ਓਨੇ ਪੈਸੇ ਹੀ ਤੁਹਾਡੇ ਪਿੰਡ ਨੂੰ ਦੇ ਦਿਆਂਗੇ। ਗ੍ਰਾਂਟਾਂ ਦੀ ਸਰਦਾਰ ਭਗਵੰਤ ਸਿੰਘ ਮਾਨ ਤੁਹਾਨੂੰ ਕਮੀ ਨਹੀਂ ਆਉਣ ਦੇਣਗੇ। ਕੰਮ ਕਰਾਉਣਾ ਤੁਹਾਡੀ ਜ਼ਿੰਮੇਵਾਰੀ ਆ। ਇਮਾਨਦਾਰੀ ਨਾਲ, ਨੇਕ ਦਿਲੀ ਨਾਲ ਤੁਸੀਂ ਦਿਨ ਰਾਤ ਕੰਮ ਕਰਿਓ। ਤੇ ਇਕੱਲਾ ਇਹ ਨਹੀਂ ਕਿ ਆਪਾਂ ਇਹੋ ਸੋਚਣਾ ਵੀ ਇੱਕ ਵਾਰ ਸਰਪੰਚ ਬਣ ਗਏ ਆ ਤੇ ਮੁੜ ਕੇ ਬਸ। ਅਸੀਂ ਚਾਹੁੰਦੇ ਆ ਤੁਸੀਂ ਵਾਰ-ਵਾਰ ਸਰਪੰਚ ਚੁਣੇ ਜਾਓ। ਤੁਹਾਨੂੰ ਪਿੰਡ ਦੀ ਸੰਗਤ ਸਰਬਸੰਮਤੀ ਨਾਲ ਅੱਗੇ ਕਰੇ ਕਿ ਇਹ ਸਰਪੰਚ ਪਿਛਲੇ ਸਰਪੰਚਾਂ ਨਾਲੋਂ ਬਹੁਤ ਜ਼ਿਆਦਾ ਇਮਾਨਦਾਰ ਆ, ਇਹਨੇ ਤਨਦੇਹੀ ਨਾਲ ਪਿੰਡ ਦਾ ਵਿਕਾਸ ਕੀਤਾ ਆ ਤੇ ਅਸੀਂ ਇਹਨੂੰ ਸਰਬਸੰਮਤੀ ਨਾਲ ਸਰਪੰਚ ਬਣਾਉਣਾ ਆ। ਤੇ ਜਿਹੜੀਆਂ ਪੰਚਾਇਤਾਂ ਪਿੰਡ ਦੀ ਸੰਗਤ ਨੇ ਸਰਬਸੰਮਤੀ ਦੇ ਨਾਲ ਚੁਣੀਆਂ, ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ। ਤੇ ਜਿਹੜੇ ਵੋਟਾਂ ਪੈ ਕੇ ਚੁਣ ਕੇ ਸਰਪੰਚ ਆਏ ਆ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਆ, ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ। ਤੇ ਗੁਰੂ ਰੂਪ ਸਾਧ ਸੰਗਤ ਜੀ, ਬਸ ਬੇਨਤੀ ਇਹੋ ਆ, ਰਲ ਮਿਲ ਕੇ ਪਿੰਡਾਂ ਦੇ ਨੁਮਾਇੰਦਿਆਂ ਨਾਲ, ਮੈਂਬਰ ਪੰਚਾਇਤਾਂ ਨਾਲ, ਸਰਪੰਚ ਸਾਹਿਬਾਨ ਰਲ ਮਿਲ ਕੇ ਚੱਲਣ, ਤਾਂ ਜੋ ਪਿੰਡ ਦਾ ਉੱਚ ਪੱਧਰੀ ਵਿਕਾਸ ਹੋ ਸਕੇ। ਪਿੰਡਾਂ ਦੇ ਵਿੱਚ ਛੱਪੜਾਂ ਦੀ ਸਫਾਈ ਕਰਨੀ ਆ, ਥਾਪਰ ਮਾਡਲ ਛੱਪੜ ਬਣਾਉਣੇ ਆ। ਤੇ ਸਭ ਤੋਂ ਅਹਿਮ ਕੰਮ ਜਿਹੜੇ ਆਪਾਂ ਹਰ ਘਰ ਦੇ ਵਿੱਚ ਸਰਕਾਰ ਵੱਲੋਂ ਪਖਾਨਾ ਬਣਾ ਕੇ ਦੇਣਾ, ਬਾਥਰੂਮ ਬਣਾ ਕੇ ਦੇਣੇ ਆ, ਉਹ ਉਤੋਂ ਕੋਈ ਘਰ ਵਾਂਝਾ ਨਾ ਰਵੇ, ਭਾਵੇਂ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧ ਰੱਖਦਾ, ਕਿਸੇ ਦਾ ਆਪਾਂ ਕੋਈ ਕੰਮ ਨਹੀਂ ਰੋਕਣਾ। ਜੇ ਕਿਸੇ ਗਰੀਬ ਦੇ ਸਿਰ ਤੇ ਛੱਤ ਹੈ ਨਹੀਂ, ਉਹਦਾ ਆਪਾਂ ਘਰ ਬਣਵਾ ਕੇ ਦੇਣਾ। ਜੇ ਕਿਸੇ ਘਰ ਦੇ ਵਿੱਚ ਬਾਥਰੂਮ ਨਹੀਂ ਹੈਗਾ, ਉਸ ਘਰ ਦੇ ਵਿੱਚ ਆਪਾਂ ਬਾਥਰੂਮ ਬਣਾ ਕੇ ਦੇਣਾ। ਜੇ ਕਿਸੇ ਘਰ ਰਸੋਈ ਨਹੀਂ ਹੈਗੀ, ਉਸ ਘਰ ਦੇ ਵਿੱਚ ਆਪਾਂ ਰਸੋਈ ਬਣਾ ਕੇ ਦੇਣੀ ਆ। ਆਪਾਂ ਕਿਸੇ ਪਾਰਟੀ ਨਾਲ ਪੱਖਪਾਤ ਨਹੀਂ ਕਰਨਾ, ਆਪਾਂ ਪੋਲਿਟਿਕਸ ਨਹੀਂ ਖੇਡਣੀ। ਜਿਹੜੇ ਲੋਕ ਪੋਲਿਟਿਕਸ ਖੇਡਦੇ ਰਹੇ ਆ, ਪੱਖਪਾਤ ਕਰਦੇ ਰਹੇ ਆ, ਉਹਨਾਂ ਲੋਕਾਂ ਨੂੰ ਪੰਜਾਬ ਦੀ ਸੰਗਤ ਨੇ ਹਰਾ ਕੇ ਘਰੇ ਬਹਾਤਾ। ਤੇ ਜਿਹੜੇ ਲੋਕ ਸੇਵਾ ਕਰਦੇ ਆ, ਉਹਨਾਂ 92 ਲੋਕਾਂ ਨੂੰ ਪੰਜਾਬ ਦੀ ਸੰਗਤ ਨੇ ਵਿਧਾਨ ਸਭਾ ਦੇ ਵਿੱਚ ਭੇਜਤਾ। ਤੇ
ਸਤਿ ਸ੍ਰੀ ਅਕਾਲ।
ਯਾਰ ਜੈਕਾਰਾ ਲਾ ਦਿਆ ਕਰੋ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਗੁਰੂ ਰੂਪ ਸਾਧ ਸੰਗਤ ਜੀ, ਜਦੋਂ ਕੋਈ ਭੈਣ ਭਰਾ ਜੈਕਾਰਾ ਲਾਵੇ ਨਾ, ਪੂਰੀ ਉੱਚੀ ਆਵਾਜ਼ 'ਚ ਜਵਾਬ ਦਿਆ ਕਰੋ। ਫਤਿਹ ਦਾ ਜਵਾਬ ਪੂਰੀ ਉੱਚੀ ਆਵਾਜ਼ 'ਚ ਫਤਿਹ 'ਚ ਦਿਆ ਕਰੋ। ਤੇ ਸਾਧ ਸੰਗਤ, ਜਿਹੜੇ ਲੋਕ ਸਿਆਸਤ ਕਰਦੇ ਰਹੇ ਆ, ਪੱਖਪਾਤ ਕਰਦੇ ਰਹੇ ਆ, ਉਹਨਾਂ ਲੋਕਾਂ ਨੂੰ ਪੰਜਾਬ ਦੀ ਸੰਗਤ ਨੇ ਘਰਾਂ 'ਚ ਬਿਠਾਤਾ। ਤੇ ਜਿਹੜੀ ਸੰਗਤ ਤੇ ਜਿਹੜੇ ਲੋਕ ਲੋਕਾਂ ਦੀ ਸੇਵਾ ਕਰਦੇ ਰਹੇ ਆ, ਉਹਨਾਂ ਨੂੰ ਪੰਜਾਬ ਦੀ ਸੰਗਤ ਨੇ, ਪਿੰਡਾਂ ਦੀ ਸੰਗਤ ਨੇ, ਸ਼ਹਿਰਾਂ ਦੀ ਸੰਗਤ ਨੇ ਸੇਵਾ ਕਰਨ ਦਾ ਮੌਕਾ ਦੇ ਦਿੱਤਾ। ਤੇ ਮੈਂ ਫੇਰ ਇੱਕ ਵਾਰ ਤੁਹਾਨੂੰ ਲੱਖ ਲੱਖ ਮੁਬਾਰਕਬਾਦ ਦੇਣਾ ਆ ਕਿ ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਵਿਕਾਸ ਕਰਨਾ ਤੇ ਪਿੰਡਾਂ ਦੀ ਨੁਹਾਰ ਬਦਲਣੀ ਆ। ਤੇ ਇਕੱਲਾ ਇੱਕ ਵਾਰ ਸਰਪੰਚ ਬਣਨਾ ਸਾਰਾ ਕੁਝ ਨਹੀਂ ਹੁੰਦਾ। ਤੁਸੀਂ ਕੰਮ ਕਰੋ ਤੇ ਪਿੰਡ ਦੀ ਸੰਗਤ ਵਾਰ-ਵਾਰ ਤੁਹਾਨੂੰ ਸਰਪੰਚ ਬਣਾਵੇ, ਵਾਰ-ਵਾਰ ਤੁਹਾਨੂੰ ਮਾਣ ਬਖਸ਼ੇ। ਤੇ ਇੱਜ਼ਤ, ਇੱਜ਼ਤ ਸਭ ਤੋਂ ਵੱਡੀ ਚੀਜ਼ ਹੁੰਦੀ ਆ। ਪੈਸਾ ਤੇ ਹੱਥਾਂ ਦੀ ਮੈਲ ਆ। ਜੇ ਬੰਦਾ ਕੰਮ ਕਰੇ, ਮਿਹਨਤ ਕਰੇ, ਦਸਾਂ ਨੌਹਾਂ ਦੀ ਕਿਰਤ ਕਰੇ ਤੇ ਪਰਮਾਤਮਾ ਵਾਧੂ ਮਾਇਆ ਕਰ ਦਿੰਦਾ। ਤੇ ਜਿਹੜੀ ਇੱਜ਼ਤ ਆ, ਇੱਜ਼ਤ ਬਣਾਉਣ ਲੱਗਿਆ ਸਾਰੀ ਜ਼ਿੰਦਗੀ ਲੰਘ ਜਾਂਦੀ ਆ, ਤੇ ਜੇ ਗਵਾਉਣੀ ਹੋਵੇ ਤੇ ਉਹ 1 ਮਿੰਟ ਦਾ ਕੰਮ ਆ। ਮੈਂ ਬਸ ਇਹੋ ਬੇਨਤੀ ਕਰੂੰਗਾ, ਇਮਾਨਦਾਰੀ ਨਾਲ ਆਪਦੇ ਪਿੰਡਾਂ ਦਾ ਕੰਮ ਕਰਾਇਓ। ਜਿੰਨੀਆਂ ਗ੍ਰਾਂਟਾਂ, ਜਿੰਨੇ ਪੈਸੇ ਕਹੋਗੇ, ਓਨੇ ਤੁਹਾਡੇ ਪਿੰਡ ਨੂੰ ਪੈਸੇ, ਓਨੀਆਂ ਗ੍ਰਾਂਟਾਂ ਦੇ ਦਿਆਂਗੇ। ਤਾਂ ਮੈਂ ਇੰਨੀਆਂ ਹੀ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਹਾਂ, ਜੇ ਕੋਈ ਅੱਖਰ ਵੱਧ ਘੱਟ ਕਿਸੇ ਦੇ ਖਿਲਾਫ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਐਮਐਲਏ ਖਡੂਰ ਸਾਹਿਬ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ, ਮਾਨਯੋਗ ਡੀਸੀ ਸਾਹਿਬ ਅਤੇ ਸਾਰੇ ਹੀ ਜ਼ਿਲ੍ਹੇ ਦੇ ਅਫਸਰ ਸਾਹਿਬਾਨ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਪਹੁੰਚੇ ਸਰਪੰਚ ਅਤੇ ਮੈਂਬਰ ਸਾਹਿਬਾਨ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਸਾਡੇ ਸਤਿਕਾਰਯੋਗ ਮੈਂਬਰ ਸਾਹਿਬਾਨਾਂ ਨੂੰ ਜੀ ਆਇਆਂ ਆਖਦਾ, ਤੁਹਾਡਾ ਧੰਨਵਾਦ ਕਰਦਾ। ਅੱਜ ਤੁਸੀਂ ਸਹੁੰ ਚੁੱਕ ਸਮਾਗਮ ਦੇ ਵਿੱਚ ਸਾਰੇ ਆਪੋ ਆਪਣੇ ਪਿੰਡਾਂ ਵਿੱਚੋਂ ਪਹੁੰਚੇ ਹੋ ਅਤੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਆਪੋ ਆਪਣੇ ਨਗਰਾਂ ਦੇ ਮੈਂਬਰ ਚੁਣੇ ਜਾਣ ਤੇ ਵਧਾਈ ਦੇਣਾ ਅਤੇ ਆਸ ਕਰਦਾ ਕਿ ਜਿਹੜੀਆਂ ਜ਼ਿੰਮੇਵਾਰੀਆਂ ਨਗਰ ਨਿਵਾਸੀਆਂ ਨੇ ਤੁਹਾਡੇ ਸਿਰ ਤੇ ਪਾਈਆਂ, ਉਹ ਜ਼ਿੰਮੇਵਾਰੀਆਂ ਨੂੰ ਤੁਸੀਂ ਬਹੁਤ ਹੀ ਸੁਚੱਜੇ ਢੰਗ ਨਾਲ ਨਿਭਾਓਗੇ ਅਤੇ ਪਿੰਡਾਂ ਦੇ ਵਿਕਾਸ ਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਆਪਣਾ ਜਿਹੜਾ ਯੋਗਦਾਨ ਹੈ ਉਹ ਪਾਓਗੇ। ਮੈਂ ਅਖੀਰ ਦੇ ਵਿੱਚ ਫੇਰ ਤੁਹਾਨੂੰ ਸਾਰਿਆਂ ਨੂੰ ਇੱਥੇ ਆਪਣੇ ਸਾਥੀ ਪੂਰੇ ਜ਼ਿਲ੍ਹੇ ਦੇ ਚੁਣੇ ਗਏ ਮੈਂਬਰ ਸਾਹਿਬਾਨਾਂ ਨੂੰ ਇੱਥੇ ਪਹੁੰਚਣ ਤੇ ਬਹੁਤ ਬਹੁਤ ਵਧਾਈ ਦੇਣਾ ਤੇ ਜੀ ਆਖਦਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਲਕਾ ਤਰਨਤਾਰਨ ਤੋਂ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ, ਮਾਨਯੋਗ ਡੀਸੀ ਸਾਹਿਬ ਤੇ ਸਮੁੱਚੀ ਪ੍ਰਸ਼ਾਸਨ ਦੀ ਟੀਮ, ਆਓ ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਨੂੰ, ਤੁਹਾਡੇ ਪਰਿਵਾਰਾਂ ਨੂੰ, ਤੁਹਾਡੇ ਰਿਸ਼ਤੇਦਾਰਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਕਿ ਤੁਸੀਂ ਪੰਚ ਸਰਪੰਚ ਬਣੇ ਹੋ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਜਿਹੜਾ ਸਫ਼ਰ ਤੁਸੀਂ ਆਪਣੀ ਪੰਚੀ ਸਰਪੰਚੀ ਤੋਂ ਸ਼ੁਰੂ ਕੀਤਾ ਹੈ, ਇਹ ਰਾਜਨੀਤਿਕ ਦੇ ਵਿੱਚ, ਇਸ ਲੋਕ ਸੇਵਾ ਦੇ ਕੈਰੀਅਰ ਦੇ ਵਿੱਚ ਤੁਹਾਡੇ ਇਸ ਸਫ਼ਰ ਨੂੰ ਬੁਲੰਦੀਆਂ ਤੱਕ ਪ੍ਰਮਾਤਮਾ ਪਹੁੰਚਾਵੇ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਮੈਂਬਰੀ ਸਰਪੰਚੀ ਤੋਂ ਆਪਣੇ ਰਾਜਨੀਤਿਕ ਜੀਵਨ ਦੇ ਵਿੱਚ ਹੋਰ ਤਰੱਕੀ ਕਰੋ ਤੇ ਆਪਣੇ ਹਲਕੇ ਦੀ, ਆਪਣੇ ਜ਼ਿਲ੍ਹੇ ਦੀ, ਆਪਣੇ ਲੋਕਾਂ ਦੀ ਜਿਹੜੀ ਉਹ ਸੇਵਾ ਕਰੋ। ਜਿੱਥੇ ਮੇਰੇ ਤੋਂ ਪਹਿਲਾਂ ਸਰਦਾਰ ਐਮਐਲਏ ਸਰਵਨ ਸਿੰਘ ਧੁੰਨ ਨੇ ਤੁਹਾਨੂੰ ਜੀ ਆਇਆਂ ਨੂੰ ਆਖਿਆ, ਉੱਥੇ ਮੈਂ ਤੁਹਾਡਾ, ਆਪ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਇਸ ਪ੍ਰੋਗਰਾਮ ਨੂੰ ਅਹਿਮ ਸਮਝਦੇ ਹੋਏ ਅੱਜ ਸਹੁੰ ਚੁੱਕ ਸਮਾਗਮ ਦੇ ਵਿੱਚ ਪਹੁੰਚੇ। ਅੱਜ ਤੁਸੀਂ ਅਸਲ ਤੌਰ ਤੇ ਤਾਂ ਵੋਟ ਪਾ ਕੇ ਲੋਕ ਆਪਾਂ ਨੂੰ ਮੈਂਬਰ ਪੰਚਾਇਤ, ਸਰਪੰਚ, ਐਮਐਲਏ ਬਣਾਉਂਦੇ ਆ, ਪਰ ਸੰਵਿਧਾਨਕ ਤੌਰ ਤੇ ਆਪਾਂ ਉਦੋਂ ਬਣਦੇ ਆ ਜਦੋਂ ਆਪਾਂ ਇੱਥੇ ਆ ਕੇ ਸਹੁੰ ਚੁੱਕ ਸਮਾਗਮ ਦੇ ਵਿੱਚ ਪਹੁੰਚ ਕਰਦੇ ਆ ਤੇ ਸਹੁੰ ਚੁੱਕ ਕੇ ਆਪਾਂ ਅੱਜ ਤੁਸੀਂ ਵੈਸੇ ਤਾਂ ਪਬਲਿਕ ਉਦੋਂ ਹੀ ਬਣਾ ਦਿੰਦੀ ਹੈ, ਪਰ ਰਸਮੀ ਤੌਰ ਤੇ ਅੱਜ ਤੁਸੀਂ ਮੈਂਬਰ ਪੰਚਾਇਤ ਤੇ ਬਣੋਗੇ। ਸਰਪੰਚ ਸਾਹਿਬਾਨਾਂ ਨੂੰ ਵੀ ਵਧਾਈ ਆ ਕਿ ਉਹ ਪਹਿਲਾਂ ਹੀ ਲੁਧਿਆਣੇ ਜਾ ਕੇ ਉੱਥੋਂ ਸਹੁੰ ਚੁੱਕ ਕੇ ਆਏ ਨੇ। ਲਗਭਗ ਆਪਣੇ ਜ਼ਿਲ੍ਹੇ ਦੇ ਵਿੱਚ 3882 ਦੇ ਲਗਭਗ ਜਿਹੜੇ ਆ ਉਹ ਮੈਂਬਰ ਬਣੇ ਨੇ ਤੇ 567 ਦੇ ਲਗਭਗ ਜਿਹੜੇ ਆ ਉਹ ਆਪਣੇ ਸਰਪੰਚ ਬਣੇ ਨੇ। ਮੈਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦੇਣਾ ਤੇ ਨਾਲ ਹੀ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਅੱਜ ਤੁਸੀਂ ਇੱਥੇ ਆਏ ਹੋ। ਤੇ ਅਖੀਰ ਦੇ ਵਿੱਚ ਇਹੀ ਕਹਿਣਾ ਕਿ ਇੱਕ ਐਮਐਲਏ ਬਣਨਾ, ਕਿਉਂਕਿ ਮੈਂ ਬੜੀਆਂ ਚੋਣਾਂ ਵੇਖ ਲਈਆਂ ਨੇ, ਪਾਰਟੀ ਅਲੱਗ-ਅਲੱਗ ਜਗ੍ਹਾ ਡਿਊਟੀ ਲਾਉਂਦੀ ਹੈ ਤੇ ਬੜੀਆਂ ਪਿਛਲੇ 2.5 ਸਾਲ 'ਚ ਚੋਣਾਂ ਜਿਹੜੀਆਂ ਦੇਖੀਆਂ, ਪਰ ਜਦੋਂ ਐਤਕੀਂ ਮੈਂਬਰੀ ਤੇ ਸਰਪੰਚੀ ਦੀ ਚੋਣ ਆਪ ਨਿੱਜੀ ਤੌਰ ਤੇ ਵੇਖੀ ਹੈ, ਕਿਉਂਕਿ ਅਸੀਂ ਤਾਂ ਆਮ ਪਰਿਵਾਰ ਚੋਂ ਆਏ, ਪਹਿਲੀ ਵਾਰ ਰਾਜਨੀਤੀ 'ਚ ਹਿੱਸਾ ਲਿਆ ਹੈ, ਤੇ ਮੈਂਬਰ ਤੇ ਸਰਪੰਚ ਬਣਨਾ ਬੜਾ ਔਖਾ ਹੈ। ਐਮਐਲਏ ਜਾਂ ਆਪਾਂ ਐਮਪੀ ਬਣਨਾ ਸੌਖਾ ਹੈ, ਕਿਉਂਕਿ ਉਹਨਾਂ ਨੂੰ ਤੁਸੀਂ ਬਣਾਉਂਦੇ ਹੋ, ਵੋਟ ਪਾਉਂਦੇ ਹੋ।
ਤੇ ਪਰ ਮੈਂ ਇਹੀ ਕਹਾਂਗਾ, ਜੇ ਤੁਸੀਂ ਇੰਨੀ ਔਖੀ ਚੋਣ ਲੰਘ ਕੇ ਆਏ ਹੋ ਤੇ ਆਪਣਾ 5 ਸਾਲ ਦਾ ਕੈਰੀਅਰ ਜਿਹੜਾ, ਉਹ ਜਿਹੜਾ ਤੁਹਾਡਾ ਸਮਾਂ ਹੈ, ਉਹ ਲੋਕ ਸੇਵਾ ਦੇ ਵਿੱਚ ਲਾਇਓ, ਸੱਚ ਨੂੰ ਸੱਚ ਕਿਹੋ ਤੇ ਆਪਾਂ ਆਉਣ ਵਾਲੇ ਸਮੇਂ 'ਚ ਵੀ ਪ੍ਰਮਾਤਮਾ ਤੁਹਾਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।